ਸਾਰਾ ਸ਼ਾਰਟ ਕਰਨੇ ਮਾੜੇ ਜਿਹੇ।
ਐਨ ਨਾਈਨਟੀਨ news ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫੇਰ ਲਾਈਵ ਦੇ ਵਿੱਚ ਸਵਾਗਤ ਹੈ। ਇਸ ਟਾਈਮ ਖੜੇ ਹਾਂ ਅਸੀਂ ਲਾਈਵ।
ਹਾਂਜੀ ਸਰ।
ਸਰ, ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪਹਿਲਾਂ ਤਾਂ ਦੀਵਾਲੀ ਦੇ ਸ਼ੁਭ ਤਿਉਹਾਰ ਦੀਆਂ। ਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਟੀਮ ਦੇ ਨਾਲ। ਕਿਉਂ? ਕਿਉਂਕਿ ਅੱਜ ਆਪਾਂ ਨੂੰ ਤਿੰਨ ਨਵੀਆਂ ਫਾਇਰ ਮਸ਼ੀਨਾਂ ਤੇ ਵਹੀਕਲ ਜੋ ਹੈ ਪ੍ਰੋਵਾਈਡ ਅਸੀਂ ਕਰ ਰਹੇ ਹਾਂ, ਸ਼ਹਿਰ ਦੀ ਝੋਲੀ ਪਾ ਰਹੇ ਹਾਂ। ਇਹ ਇੱਕ ਕਰੋੜ ਤੇ ਵੀਹ ਲੱਖ ਦੀ ਲਾਗਤ ਦੇ ਨਾਲ ਸ਼ਹਿਰ ਨੂੰ ਇਕਵਿਪਮੈਂਟ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਜੋ ਇਹ ਤਿਉਹਾਰ ਹੈਗਾ ਰੋਸ਼ਨੀ ਦਾ, ਖੁਸ਼ੀ ਦਾ, ਉਹ ਬਰਕਰਾਰ ਰਵੇ। ਕੋਈ ਵੀ ਮਿਸ ਹੈਪਨਿੰਗ ਹੁੰਦੀ ਹੈ ਤਾਂ ਅਸੀਂ ਕੁਇਕ ਰਿਸਪੌਂਸ ਦੇ ਸਕੀਏ। ਪਹਿਲਾਂ ਜਿੱਦਾਂ ਆਪਾਂ ਹੁਣੇ ਸਾਰਿਆਂ ਨੇ ਡਿਸਕਸ ਵੀ ਕੀਤਾ ਕਿ ਪਹਿਲਾਂ ਆਪਣੇ ਕੋਲੇ ਸਿਰਫ ਤੇ ਸਿਰਫ ਸਤਾਰਾਂ ਫਾਇਰਮੈਨ ਦੀ ਭਰਤੀ ਸੀਗੀ। ਅੱਜ ਦੀ ਡੇਟ ਵਿੱਚ ਆਪਣੇ ਕੋਲੇ Bathinda ਏ ਸ਼ਹਿਰ ਵਾਸਤੇ ਇਕਵੰਜਾ ਫਾਇਰਮੈਨ ਜੋ ਹੈ ਤੈਨਾਤ ਹੈ, ਆਪਣੇ ਸ਼ਹਿਰ ਵਾਸਤੇ ਹਾਜ਼ਰ ਹੈ। ਇਸ ਤੋਂ ਇਲਾਵਾ ਪ੍ਰੋਪਰ ਆਪਣੇ ਕੋਲੇ ਵਹੀਕਲ ਤੇ ਮਸ਼ੀਨਰੀ ਹਾਜ਼ਰ ਹੈ। ਕੁਇਕ ਰਿਸਪੌਂਸ ਵਾਸਤੇ ਛੋਟੀ ਗੱਡੀ ਹੈਗੀ ਹੈ ਤੇ ਉਸ ਤੋਂ ਬਾਅਦ ਉਹਨੂੰ ਹੋਰ ਸੈਟਲ ਡਾਊਨ ਕਰਨ ਵਾਸਤੇ ਵੱਡੇ ਵਹੀਕਲ ਵੀ ਹੈਗੇ ਨੇ, ਜਿਹਦੇ 'ਚ ਪ੍ਰੋਪਰ ਪ੍ਰੈਸ਼ਰ ਨਾਲ ਪਾਣੀ ਨੂੰ ਐਕਸਟਿੰਗੁਇਸ਼ ਕੀਤਾ ਜਾਊਗਾ। ਇਹ ਇਸ ਦੇ ਨਾਲ ਨਾਲ ਇੱਕ ਲਾਈਨੋਂ ਪਾਰ ਏਰੀਏ ਵਾਸਤੇ ਵੀ ਵੱਡੀ ਖੁਸ਼ੀ ਦੀ ਗੱਲ ਕਿ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਆਪਾਂ ਕਾਫੀ ਵਾਰ ਦੇਖਿਆ ਕਿ ਲਾਈਨੋਂ ਪਾਰ ਏਰੀਏ ਦੇ ਵਿੱਚ ਕਦੇ ਵੀ ਜੇ ਕੋਈ ਫਾਇਰ ਦੀ ਘਟਨਾ ਵਾਪਰਦੀ ਸੀਗੀ ਤੇ ਉੱਥੇ ਰਿਸਪੌਂਸ ਬੜੀ ਦੇਰ ਬਾਅਦ ਆਉਂਦਾ ਸੀਗਾ, ਕਿਉਂਕਿ ਇੱਥੋਂ ਉੱਥੇ ਪਹੁੰਚਣ 'ਚ ਹੀ ਬੜਾ ਟਾਈਮ ਲੱਗਦਾ ਸੀਗਾ। ਮਗਰ ਹੁਣ ਅਸੀਂ ਇਹ ਤੁਹਾਨੂੰ ਗਾਰੰਟੀ ਦਿੰਦੇ ਹਾਂ ਕਿ ਦੀਵਾਲੀ ਵਾਲੇ ਟਾਈਮ ਤੱਕ ਇੱਥੇ ਇੱਥੋਂ ਦੋ ਜੋ ਹੈ ਵਹੀਕਲ ਉੱਥੇ ਪਰਮਨੈਂਟਲੀ ਸਟੇਸ਼ਨ ਕੀਤੇ ਜਾਣਗੇ, ਤਾਂ ਕਿ ਕਦੇ ਵੀ ਜੇ ਕੋਈ ਘਟਨਾ ਵਾਪਰਦੀ ਹੈ ਤੇ ਉੱਥੇ ਇਮੀਡੀਏਟ ਰਿਸਪੌਂਸ ਵਾਸਤੇ ਸਾਡੇ ਫਾਇਰਮੈਨ ਤੈਨਾਤ ਹੋਣ। ਤੇ ਬਾਕੀ ਸ਼ਹਿਰ ਵਾਸਤੇ ਵੀ ਆਪਣੇ ਕੋਲੇ ਇਹ ਫਾਇਰ ਬ੍ਰਿਗੇਡ ਦਾ ਜੋ ਚੌਂਕ ਤੇ ਆਫਿਸ ਜੋ ਹੈ ਉਹ ਤਾਂ ਪਹਿਲਾਂ ਤੋਂ ਹੀ ਮੌਜੂਦ ਹੈ। ਇਹ ਤਿੰਨ ਨਵੀਆਂ ਗੱਡੀਆਂ ਆਈਆਂ ਨੇ।
ਟੋਟਲ ਕਿੰਨੀਆਂ ਗੱਡੀਆਂ ਆਈਆਂ?
ਜੋ ਪਹਿਲੀ ਗੱਡੀ ਹੈਗੀ ਆ, ਜੋ ਛੋਟੀ ਕੁਇਕ ਰਿਸਪੌਂਸ ਵਾਲੀ ਗੱਡੀ ਹੈਗੀ ਆ, ਉਹ ਤਕਰੀਬਨ ਸੋਲਾਂ ਲੱਖ ਦੀ ਹੈ। ਮਿਡਲ ਸਾਈਜ਼ ਗੱਡੀ ਜੋ ਹੈ ਉਹ ਤਕਰੀਬਨ ਚਾਲੀ ਲੱਖ ਦੀ ਹੈ ਤੇ ਜੋ ਹੈਵੀ ਵਹੀਕਲ ਹੈਗਾ, ਜੋ ਵੱਡਾ ਵਹੀਕਲ ਹੈਗਾ, ਉਹ ਤਕਰੀਬਨ ਚੌਂਹਠ ਲੱਖ ਰੁਪਏ ਦਾ। ਤੇ ਇਸ ਲਾਗਤ ਦੇ ਨਾਲ ਸ਼ਹਿਰ ਦੀ ਝੋਲੀ ਇਹ ਇਕਵਿਪਮੈਂਟ ਜੋ ਹੈ, ਮਸ਼ੀਨਰੀ ਪਾਈ ਗਈ ਹੈ। ਤੇ ਉਮੀਦ ਕਰਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ, ਚਲੋ ਪਰਮਾਤਮਾ ਨੇ ਜੋ ਵੀ ਕਦੇ ਇਹ ਵਾਪਰੀ ਜੇ ਕੋਈ ਪ੍ਰੋਬਲਮ, ਤੇ ਅਸੀਂ ਕੁਇਕ ਰਿਸਪੌਂਸ ਦੇ ਨਾਲ ਉਹਨੂੰ ਸੈਟਲ ਡਾਊਨ ਕਰ ਸਕੀਏ, ਘੱਟ ਤੋਂ ਘੱਟ ਨੁਕਸਾਨ ਹੋਵੇ ਕਿਸੇ ਦਾ। ਪਿਛਲੇ ਕਾਫੀ ਸਮੇਂ 'ਚ ਅਸੀਂ ਦੇਖਿਆ ਕਿ ਲਾਈਨੋਂ ਪਾਰ ਏਰੀਆ 'ਚ ਵੀ ਕਈ ਵੇਅਰ ਹਾਊਸ ਨੂੰ ਅੱਗ ਲੱਗੀ, ਕਈ ਘਰਾਂ ਨੂੰ ਅੱਗ ਲੱਗੀ, ਤੇ ਉਹਨੂੰ ਸੇਫਟੀ ਪਹੁੰਚਾਉਣ 'ਚ ਅਸੀਂ ਥੋੜਾ ਡਿਲੇ ਹੋ ਜਾਂਦਾ ਸੀਗਾ। ਪਰ ਹੁਣ ਅਸੀਂ ਉੱਥੇ ਆਪਣੇ ਵਹੀਕਲ ਸਟੇਸ਼ਨ ਕਰ ਰਹੇ ਹਾਂ ਤਾਂ ਕਿ quick to quick early response ਅਸੀਂ ਉਹਨਾਂ ਨੂੰ ਦੇ ਸਕੀਏ।
ਸਰ, Bathinda ਦੀ ਗੱਲ ਕਰੀਏ ਤਾਂ ਕਈ ਗਲੀਆਂ, ਕਈ ਬਾਜ਼ਾਰ ਬਹੁਤ ਜ਼ਿਆਦਾ ਤੰਗ ਹੈਗੇ ਆ, ਜਿਵੇਂ ਆਰਐਸ ਸਮਾਜ ਚੌਕ ਵੀ ਜਾਂਦੇ ਆ, ਉੱਥੇ ਵੱਡੀ ਗੱਡੀ ਜਾ ਹੀ ਨਹੀਂ ਸਕਦੀ।
ਜੀ ਜੀ
ਇੱਕ ਰਿਸਪੌਂਸ ਆਪਣੇ ਕੋਲ ਕਿੰਨੀ ਹੈਗੀ ਸਰ?
ਸਰ, ਦੋ ਗੱਡੀਆਂ ਹੈਗੀਆਂ ਜੋ ਛੋਟੀਆਂ, ਇੱਕ ਉਹਨਾਂ ਚੋਂ ਨਵੀਂ ਆਪਣੇ ਕੋਲੇ ਅੱਜ ਹੋਰ ਆਈ ਹੈਗੀ ਹੈ, ਜਿਹੜੀ ਆਪਾਂ ਤੁਹਾਨੂੰ ਦੱਸਿਆ ਕਿ ਸੋਲਾਂ ਲੱਖ ਦੀ ਲਾਗਤ ਦੇ ਨਾਲ ਆਪਣੇ ਕੋਲ ਪਹੁੰਚੀ ਹੈ, ਤੇ ਉਹ ਕੁਇਕ ਰਿਸਪੌਂਸ ਜਿੱਦਾਂ ਹੀ ਪਹੁੰਚੂਗਾ ਤੇ ਉਹ ਕਾਫੀ ਹੱਦ ਤੱਕ ਉਹ ਪ੍ਰੋਬਲਮ ਨੂੰ ਸੋਲਵ ਕਰ ਪਾਊਗਾ।
ਮੇਅਰ ਸਾਹਿਬ, ਜਿਹੜਾ ਆਸ-ਪਾਸ ਪਿੰਡਾਂ ਦੇ ਜਾਂ ਮੰਡੀਆਂ ਦੀ ਗੱਲ ਕਰੀਏ, ਉੱਥੇ ਘਟਨਾ ਵਾਪਰ ਜਾਂਦੀਆਂ ਹੈਗੀਆਂ, ਉੱਥੋਂ ਤੱਕ ਚਲੇ ਜਾਂਦੇ?
ਸਰ ਹੈ ਨਹੀਂ, ਉਹ ਤਾਂ ਮੈਨੂੰ ਪਤਾ ਨਹੀਂ।
ਆਪਾਂ ਚੱਲੀਏ ਸਰ।
ਉਹ ਤਾਂ ਇੱਦਾਂ ਹੈ ਕਿ ਉਹ ਆਪਣੇ ਕੋਲੇ ਜਿੱਦਾਂ ਹੀ ਇਨਫੋਰਮੇਸ਼ਨ ਆਉਂਦੀ ਹੈ, ਆਪਣੇ ਫਾਇਰਮੈਨ ਇੱਥੇ ਤੈਨਾਤ ਨੇ, ਇਕਵੰਜਾ ਸਾਡੇ ਫਾਇਰਮੈਨ ਇੱਥੇ ਤੈਨਾਤ ਨੇ, ਉਹ ਨਾਲ ਦੀ ਨਾਲ ਉਹ ਉਹਨਾਂ ਨੂੰ ਹੈਲਪ ਕਰਨ ਵਾਸਤੇ ਉਹਨਾਂ ਏਰੀਆਜ਼ ਦੇ ਵਿੱਚ ਪਹੁੰਚਦੇ ਨੇ। ਮਗਰ ਜਿੱਦਾਂ ਆਪਾਂ ਜਾਣਦੇ ਹਾਂ ਕਿ ਇਹ ਸ਼ਹਿਰ ਹੀ ਬਹੁਤ ਵੱਡਾ ਹੈ ਤੇ ਆਪਾਂ ਨੂੰ ਹੋਰ ਵਹੀਕਲਸ ਦੀ ਲੋੜ ਸੀਗੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਉੱਤੋਂ ਦੀਵਾਲੀ ਦੇ ਸੀਜ਼ਨ ਨੂੰ ਦੇਖਦੇ ਹੋਏ ਇਹ ਜੋ ਹੈ ਕੰਮ ਕੀਤਾ ਗਿਆ।
ਮਿਠਾਈ ਖਵਾ ਕੇ ਅੱਛੇ ਕੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਥੋੜਾ ਉਹ ਫਿਲਮ ਵਾਲਾ। ਚਲੋ, ਬਸ ਬੰਦ।